ਦੇ ਪੁਲ ਤੇ ਇਸ ਵੇਲੇ ਆ ਮੋਟਰਸਾਈਕਲ ਡਿੱਗਿਆ ਦੇਖ ਰਹੇ ਹੋ ਤੁਸੀਂ। ਤੇ ਆ ਜਿਹੜੇ ਤੁਹਾਨੂੰ ਮੈਂ ਇੱਕ ਆ ਲੜਕਾ ਤੇ ਇੱਕ ਮੈਂ ਤੁਹਾਨੂੰ ਹੋਰ ਦਿਖਾ ਰਿਹਾ, ਇੱਕ ਆ ਆ, ਇੱਕ ਲੜਕਾ ਹੋਰ ਹੈ। ਇਹਨਾਂ ਨੇ ਬਾਲੀਆਂ ਲਾਈਆਂ ਤੇ ਬੜੀ ਤੇਜ਼ੀ ਨਾਲ ਜਾ ਰਹੇ ਸੀ ਤੇ ਇੱਥੇ
ਬਾਲੀਆਂ ਖੋਹ ਕੇ ਦੌੜੇ ਏਦਾਂ ਦੱਸੋ।
ਇਹ ਤੀਜਾ ਬੰਦਾ ਇਹ ਆ। ਇਹ ਤਿੰਨਾਂ ਨੇ ਇੱਕ ਲੇਡੀ ਦੀਆਂ ਬਾਲੀਆਂ ਲਾਈਆਂ ਤੇ ਬੜੀ ਤੇਜ਼ੀ ਨਾਲ ਇੱਥੋਂ ਆ ਰਹੇ ਸੀ ਤੇ ਇੱਥੇ ਇੱਕ ਗੱਡੀ ਦੇ ਵਿੱਚ ਵੱਜੇ, ਉਲਟਾ ਉਹਨਾਂ ਗੱਡੀ ਵਾਲਿਆਂ ਦਾ ਵੀ ਨੁਕਸਾਨ ਹੋਇਆ। ਇਹ ਬੀਬੀ ਜੀ ਨੇ ਜਿਨ੍ਹਾਂ ਦੀਆਂ ਬਾਲੀਆਂ ਲਾਈਆਂ, ਤੁਸੀਂ ਦੱਸੋ ਕੀ ਹੋਇਆ ਸੀ?
ਨਹੀਂ, ਮੋਰਾਂ ਵਾਲੀ ਤੋਂ ਪਿੱਛੇ ਆ ਕੇ ਮੇਰੇ ਤੋਂ ਬਾਲੀਆਂ ਖੋਹ ਲਈਆਂ।
ਤੁਸੀਂ ਇਕੱਲੇ ਸੀਗੇ?
ਨਹੀਂ, ਮੇਰੇ ਘਰ ਵਾਲਾ ਨਾਲ ਆ। ਉਹਨਾਂ ਨੂੰ ਪੈਰਾਲਾਈਜ਼ ਹੋਇਆ, ਮੈਂ ਦਵਾਈ ਲੈਣ ਤੀਜੇ ਦਿਨ ਜਾਂਦੀ।
ਤੁਸੀਂ ਕਾਹਤੇ ਸੀਗੇ?
ਅਸੀਂ ਸਕੂਟਰੀ ਤੇ।
ਅੱਛਾ, ਤੇ ਇਹ ਪਿੱਛੋਂ ਆਏ ਸੀਗੇ?
ਇਹ ਪਿੱਛੇ ਆਏ ਆ, ਹਾਂਜੀ। ਇਹ ਵੀ ਬੰਗਿਆਂ ਨੂੰ ਹੀ ਆਏ ਆ।
ਤੇ ਇੱਥੇ ਗੱਡੀ ਵਿੱਚ ਵੱਜੇ ਆ?
ਇਹ ਮੈਂ ਤਾਂ ਉੱਥੋਂ ਮੈਂ ਸਾਥੋਂ ਖੋਹ ਕੇ ਨੱਠੇ ਆਏ ਆ, ਬਹੁਤ ਤੇਜ਼ ਆਏ ਆ ਇਹ। ਨਹੀਂ, ਸਾਨੂੰ ਨਾਲ ਨਹੀਂ ਰਲਣ ਦਿੱਤਾ।
ਇਹ ਕਿੰਨੇ ਕੁ ਟਾਈਮ ਪਹਿਲਾਂ ਦੀ ਗੱਲ ਹੈ ਹੁਣ ਤੋਂ?
ਉਹ ਮੁੰਡਾ ਉੱਥੇ 15 ਕੁ ਮਿੰਟ ਹੋਏ ਕਿ ਮੁੰਡਾ ਸੀ ਇੱਥੇ ਮੋਰਾਂ ਵਾਲੀ ਖੜਾ, ਇਹਨੂੰ ਅਸੀਂ ਕਿਹਾ, ਇਹ ਸਾਤੋਂ ਮੂਹਰੇ ਮੋਟਰਸਾਈਕਲ ਲੈ ਕੇ ਆ ਗਏ, ਅਸੀਂ ਮਗਰ ਆ। ਸਾਡੇ ਆਨੇ ਨੇ ਐਕਸੀਡੈਂਟ ਹੋਇਆ।
ਠੀਕ ਹੈ।